ਸ਼ਹਿਰ ਇਸ ਪੁਲ ਕਰਕੇ ਪੁਲ ਦੇ ਨਾ ਹੋਣ ਕਰਕੇ ਦੋ ਹਿੱਸਿਆਂ 'ਚ ਵੰਡਿਆ ਹੋਇਆ ਸੀ ਕਈਆਂ ਦੇ ਘਰ ਜਿਹੜੇ ਸੀ ਉਹ ਇਧਰਲੇ ਪਾਸੇ ਦੁਕਾਨਾਂ ਪਰਲੇ ਪਾਸੇ ਕਈਆਂ ਦੇ ਘਰ ਪਰਲੇ ਪਾਸੇ ਦੁਕਾਨਾਂ ਇਧਰਲੇ ਪਾਸੇ ਅੱਠ ਗੱਡੀਆਂ ਤਾਂ ਰੈਗੂਲਰ ਹੀ ਲੰਘਦੀਆਂ ਸੀ ਤੇ ਅੱਧਾ ਦਾ ਘੰਟਾ ਲਗਭਗ ਫਟਕ ਬੰਦ ਰਹਿੰਦਾ ਸੀ ਬਾਕੀ ਜੇ ਕੋਈ ਸਪੈਸ਼ਲ ਟ੍ਰੇਨ ਲੱਗ ਜੇ ਤਾਂ ਜ਼ਿਆਦਾ ਦੇਰ ਰਹਿੰਦਾ ਸੀ ਸਕੂਲਾਂ ਦੇ ਬੱਚਿਆਂ ਨੂੰ ਵੀ ਬਹੁਤ ਦਿੱਕਤ ਆਉਂਦੀ ਸੀ ਆਜ਼ਾਦੀ ਤੋਂ ਬਾਅਦ ਜੋ ਮੈਨੂੰ ਅਪਡੇਟ ਕੀਤਾ ਗਿਆ ਕਿ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਇਹ ਸ਼ਹਿਰ ਦੇ ਵਿੱਚ ਕੋਈ ਲੋਕ ਪੱਖੀ ਕੰਮ ਹੋਇਆ ਜਿਹਦਾ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ ਜਿਹਦੇ ਨਾਲ ਲੋਕਾਂ ਦੀ ਜ਼ਿੰਦਗੀ 'ਚ ਬਦਲਾਅ ਆਊਗਾ ਨੀ ਤਾਂ ਬੜੇ ਆਏ ਇੱਥੋਂ ਦੇ ਤਾਂ ਨਾਲ ਦੇ ਪਿੰਡ ਤੋਂ ਮੁੱਖ ਮੰਤਰੀ ਸਾਹਿਬ ਵੀ ਨਾਲ ਦੇ ਪਿੰਡ ਤੋਂ ਉਹਨਾਂ ਦਾ ਜੱਦੀ ਪਿੰਡ ਹੈ ਬੜੇ ਇੱਥੇ ਮਲੂਕੇ ਬੜੇ ਇੱਥੇ ਜਿਹੜੇ ਕਾਂਗੜ ਆਏ ਆਪਦੇ ਜਵਾਕਾਂ ਦੇ ਵਾਸਤੇ ਉਹਨਾਂ ਨੇ ਕਈ ਪੀੜੀਆਂ ਦੇ ਪੈਸੇ ਇਕੱਠੇ ਕੀਤੇ ਚਲੇ ਗਏ ਉਹਨਾਂ ਨੇ ਕੀ ਲੈਣਾ ਹੈ ਆਪ ਲੋਕਾਂ ਤੋਂ ਉਹਨਾਂ ਦਾ ਕੋਈ ਸੰਬੰਧ ਨਹੀਂ ਆਪ ਲੋਕਾਂ ਨਾਲ ਤੁਸੀਂ ਦੇਖੋ ਵੀ ਆ ਪੁਲ ਬਣਨ ਨਾਲ 1 ਕਿਲੋਮੀਟਰ ਹੋ ਗਿਆ 1000 1000 ਮੀਟਰ ਦਾ ਕਿਲੋਮੀਟਰ ਦਾ 1100 ਹੈ ਕਹਿੰਦੇ ਪਟਿਆਲਾ ਮੰਡੀ ਦੋ ਮੰਡੀਆਂ ਨੇ ਪਟਿਆਲਾ ਮੰਡੀ ਤੇ ਨਾਬਾ ਮੰਡੀ ਆਪਸ ਜੁੜ ਜਾਣਗੀਆਂ ਮੈਂ ਕਹਿੰਦਾ ਪਟਿਆਲੇ ਤੋਂ ਨਾਬੇ ਛੇਤੀ ਚਲੇ ਜਾਂਦੇ ਹੋਣ ਇੱਥੇ ਜ਼ਿਆਦਾ ਟਾਈਮ ਲੱਗਦਾ ਹੋਊਗਾ ਪਟਿਆਲੇ ਤੋਂ ਨਾਬਾ ਦਾ 20 ਕਿਲੋਮੀਟਰ ਹੈ ਪਟਿਆਲਾ ਮੰਡੀ ਤੋਂ ਨਾਬਾ ਮੰਡੀ ਰਾਮਪੁਰੇ ਫੁੱਲ ਜਾਣ ਵਾਸਤੇ ਜ਼ਿਆਦਾ ਟਾਈਮ ਲੱਗਦਾ ਹੋਊਗਾ ਬਠੇਰੀ ਵਾਰੀ ਮੰਗ ਪੱਤਰ ਦਿੱਤੇ ਹੋਣੇ ਬੜੀ ਵਾਰੀ ਤੁਹਾਨੂੰ ਤੁਹਾਡੇ ਨਾਲ ਵਾਅਦੇ ਕੀਤੇ ਹੋਣੇ ਬੜੀ ਵਾਰੀ ਤਾੜੀਆਂ ਬਜਵਾਈਆਂ ਹੋਣੀਆਂ ਅਗਲੇ ਸਾਲ ਕਰ ਦਿਆਂਗੇ ਅਗਲੇ ਬਜਟ ਚ ਕਰ ਦਿਆਂਗੇ ਇੱਥੇ ਕਰ ਦਿਆਂਗੇ ਨੀਅਤ ਜਦੋਂ ਹੈ ਹੀ ਨਹੀਂ ਜਦੋਂ ਨੀਅਤ ਸਾਫ਼ ਹੋਣੀ ਚਾਹੀਦੀ ਹੈ ਤੁਹਾਡੀ ਆਪਣੀ ਸਰਕਾਰ ਹੈ 2022 ਤੋਂ ਲੈ ਕੇ ਹਰ ਰੋਜ਼ ਕੋਈ ਨਾ ਕੋਈ ਨਵੇਂ ਘਟਨ ਹੋ ਰਹੇ ਨੇ ਹਰ ਰੋਜ਼ ਨਵੇਂ-ਨਵੇਂ ਕੰਮ ਹੋ ਰਹੇ ਨੇ 195000 ਕਿਲੋਮੀਟਰ ਸੜਕਾਂ ਜਿਹੜੀਆਂ ਪਿੰਡਾਂ ਨੂੰ ਲਿੰਕ ਰੋਡ ਜਾਂਦੀਆਂ ਨੇ ਰਿਪੇਅਰ ਹੋਊਗੀ ਨਵੀਆਂ ਬਣਨਗੀਆਂ ਚੌੜੀਆਂ ਹੋਣਗੀਆਂ 19.5 ਹਜ਼ਾਰ ਕਿਲੋਮੀਟਰ ਸੜਕਾਂ 5000 ਕਰੋੜ ਰੁਪਇਆ ਨਵੇਂ ਗ੍ਰਿਡਾਂ ਵਾਸਤੇ ਨਵੀਆਂ ਤਾਰਾਂ ਨਵੇਂ ਟਰਾਂਸਫਾਰਮਰ ਪੁਰਾਣੀਆਂ ਲਾਈਨਾਂ ਦੀ ਰਿਪੇਅਰ ਤਾਂ ਕਿ ਅਗਲੇ ਸਾਲ ਤੱਕ ਅਗਲੀ ਗਰਮੀ ਤੱਕ ਇੱਕ ਵੀ ਕੱਟ ਬਿਜਲੀ ਦਾ ਨਾ ਲੱਗੇ ਅਸੀਂ 5000 ਕਰੋੜ ਰੁਪਏ ਦਾ ਕਟਾਣ ਕੀਤਾ। ਇਹ ਕੰਮ ਨੇ ਜੀ ਕਰਨ ਵਾਲੇ ਟੇਲਾਂ ਤੱਕ ਪਾਣੀ ਪਹੁੰਚਾਇਆ। ਜਿੱਥੇ 40-40 ਸਾਲ ਤੋਂ ਲੋਕਾਂ ਨੇ ਪਾਣੀ ਨਹੀਂ ਦੇਖਿਆ ਸੀ ਕੱਸੀਆਂ ਦਾ। ਹੁਣ ਵੀਡੀਓ ਆਉਂਦੀਆਂ ਨੇ ਤੁਹਾਡੇ ਕੋਲ ਹੀ ਪਈਆਂ ਹੋਣੀਆਂ। ਕਿ ਜੀ ਸਾਡੇ ਪਾਣੀ ਅਸੀਂ ਇੱਥੇ ਖਵਾਜਾ ਪੀਰ ਦਾ ਪ੍ਰਸ਼ਾਦ ਜਿਹੜਾ ਵੰਡ ਕੇ ਲੋਕਾਂ ਨੇ ਉਹ ਕਾਟਨ ਕੀਤੇ ਨੇ ਕੱਸੀਆਂ ਦੇ। ਰਜਵਾਹਿਆਂ ਦੇ ਨਾਲਿਆਂ ਦੇ ਸੂਹਿਆਂ ਦੇ ਇਹ ਕੰਮ ਨੇ ਜੀ ਇਹ ਲੋਕਾਂ ਦੇ ਅਸਲੀ ਕੰਮ ਨੇ ਨਿੱਜੀ ਕੰਮਾਂ ਵਾਸਤੇ ਚਲੋ ਬਹੁਤ ਸਾਰੇ ਕੰਮ ਨਿੱਜੀ ਵੀ ਹੁੰਦੇ ਨੇ ਮੇਰੇ ਮੁੰਡੇ ਦਾ ਆ ਇੱਥੇ ਜਨਮ ਸਰਟੀਫਿਕੇਟ ਇੱਥੇ ਜੀ ਆ ਜਾਤੀ ਪ੍ਰਮਾਣ ਪੱત્રਾ ਫਲਾਣਾ ਚਲੋ ਉਹ ਤਾਂ ਚੱਲਦੇ ਹੀ ਰਹਿੰਦੇ ਪਰ ਜਿਹਦੀ ਨਾਲ ਸਮਾਜ ਨੂੰ ਫਾਇਦਾ ਹੋਵੇ 881 ਆਮ ਆਦਮੀ ਕਲੀਨਿਕ ਖੁੱਲੇ ਨੇ ਤੁਹਾਡੇ ਲੱਕ ਵਿੱਚ ਵੀ ਹੋਣਗੇ ਹੁਣ ਤੱਕ ਪਾਉਣੇ 2 ਕਰੋੜ ਬੰਦਾ ਪਾਉਣੇ 2 ਕਰੋੜ ਮਰੀਜ਼ ਉੱਥੇ ਆਪਣਾ ਚੈੱਕਅਪ ਕਰਾ ਕੇ ਚਲੇ ਗਏ ਛੋਟੇ ਕਈ ਦੋ ਵਾਰ ਵੀ ਆਗੇ ਹੋਣਗੇ ਚਲੋ 1 ਕਰੋੜ ਹੀ ਲਾ ਲਓ ਕਿ ਨਾ ਮਾ 1 ਕਰੋੜ ਆ ਗਿਆ 3 ਕਰੋੜ ਦੀ ਬਾਕੀ 2 ਕਰੋੜ 30% ਪੰਜਾਬ ਉੱਥੋਂ ਦਵਾਈ ਲੈ ਕੇ ਚਲਾ ਗਿਆ ਜਿਨ੍ਹਾਂ ਨੇ ਸਰਕਾਰੀ ਹਸਪਤਾਲਾਂ ਜਾਂ ਪ੍ਰਾਈਵੇਟ ਹਸਪਤਾਲਾਂ ਦੀਆਂ ਲਾਈਨਾਂ 'ਚ ਲੱਗਣਾ ਸੀ ਛੋਟੀਆਂ ਛੋਟੀਆਂ ਬਿਮਾਰੀ ਵਾਸਤੇ ਵੀ ਜਿਹੜਾ ਰਿਕਮੈਂਡ ਕਰਦੇ ਨੇ ਚਲੋ ਜੀ ਰਜਿੰਦਰਾ ਚਲੋ ਜੀ ਬਠਿੰਡੇ ਲੈ ਜਾਓ ਡੀ ਐਮ ਸੀ ਲੈ ਜਾਓ ਸੀ ਐਮ ਸੀ ਲੈ ਜਾਓ ਉੱਥੇ ਠੀਕ ਹੋ ਰਹੇ ਨੇ ਹਰ ਕਿਸਮ ਦੀ ਦਵਾਈ ਫ੍ਰੀ ਮਿਲ ਰਹੀ ਹੈ ਇਹ ਕੰਮ ਨੇ ਜੀ ਸਰਕਾਰੀ ਸਕੂਲਾਂ ਦਾ ਕਾਇਆਪਲਟ ਹੋ ਰਿਹਾ ਸਾਡੇ ਸਕੂਲਾਂ ਦੇ ਬੱਚੇ ਸਰਕਾਰੀ ਸਕੂਲਾਂ ਦੇ ਬੱਚੇ ਜੇਈ ਮੈਨ ਜੇਈ ਐਡਵਾਂਸ ਨੀਟ ਤੇ ਫੌਜ ਦੇ ਵੱਡੇ ਵੱਡੇ ਜਿਹੜੇ ਅਫਸਰਾਂ ਦੇ ਟ੍ਰੇਨਿੰਗ ਦੇ ਜਿਹੜੇ ਪੇਪਰ ਨੇ ਉਹ ਕਲੀਅਰ ਕਰ ਰਹੇ ਨੇ ਸਰਕਾਰੀ ਸਕੂਲਾਂ ਦੇ ਬੱਚੇ ਇਹ ਕੰਮ ਹੁੰਦੇ ਨੇ ਜੀ ਸੜਕਾਂ ਤੇ ਐਸਐਸਐਫ ਖੜੀ ਐ ਹਰ 30 ਕਿਲੋਮੀਟਰ ਤੇ ਰੀਡੀਐਸ ਚ ਗੱਡੀ ਆ ਉਹਨਾਂ ਕੋਲੇ 48% ਮੌਤਾਂ ਘਟ ਗਈਆਂ ਜੀ ਸੜਕਾਂ ਤੇ ਜਿਹੜੀਆਂ ਆਨ ਦਾ ਆਨ ਦਾ ਸਪਾਟ ਹੋ ਜਾਂਦੀਆਂ ਸੀ ਇਹ ਮੈਂ ਨਹੀਂ ਕਹਿ ਰਿਹਾ ਇਹ ਰਾਜ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ ਚ ਨੀਤਨ ਗੱਡਕਰੀ ਜੋ ਕਿ ਟਰਾਂਸਪੋਰਟ ਮਨਿਸਟਰ ਆ ਭਾਰਤ ਦੇ ਉਹਨਾਂ ਨੇ ਦੱਸਿਆ ਕਿ ਜੇ ਸਿੱਖਣਾ ਪੰਜਾਬ ਤੋਂ ਸਿੱਖੋ 6 ਮਿੰਟ 20 ਸੈਕਿੰਡ ਦੇ ਵਿੱਚ ਵਿੱਚ ਉਹਨਾਂ ਦੀ ਐਵਰੇਜ ਟਾਈਮ ਹੈ ਆ ਜਾਂਦੇ ਨੇ ਉਹ ਮਰੀਜ਼ਾਂ ਨੂੰ ਚੱਕ ਕੇ ਲੈ ਜਾਂਦੇ ਆ ਬਹੁਤ ਸਾਰੇ ਜਾਨਾਂ ਬਚ ਗਈਆਂ ਪਹਿਲਾਂ ਸੜਕ ਤੇ ਤਰਫ ਦੇ ਤਰਫ ਦੇ ਮਰ ਜਾਂਦੇ ਸੀ ਇਕ ਕੰਮ ਹੁੰਦੇ ਨਹੀਂ 10 ਲੱਖ ਰੁਪਏ ਦਾ ਸਿਹਤ ਦਾ ਬੀਮਾ ਬਸ ਆਉਂਦੇ ਦਿਨਾਂ ਸ਼ੁਰੂ ਹੋਣ ਲੱਗਿਆ 10 ਲੱਖ ਰੁਪਏ ਦਾ ਹਰ ਪਰਿਵਾਰ ਦਾ ਸਿਹਤ ਦਾ ਬੀਮਾ ਕੁਝ ਨਹੀਂ ਚਾਹੀਦਾ ਕੋਈ ਫਾਰਮ ਨਹੀਂ ਭਰਨਾ ਕੁਝ ਨਹੀਂ ਕਰਨਾ ਆਧਾਰ ਕਾਰਡ ਹੈ ਵੋਟਰ ਕਾਰਡ ਹੈ ਰੱਬ ਨਾ ਕਰੇ ਕੋਈ ਬਿਮਾਰ ਹੋ ਗਿਆ ਜੀ ਪਰਿਵਾਰ ਦਾ ਹਸਪਤਾਲ ਚ ਜਾਓ ਇਲਾਜ ਕਰਾ ਕੇ ਘਰੇ ਆ ਜਾਓ ਬਾਕੀ ਬਾਕੀ ਹਿਸਾਬ ਕਿਤਾਬ ਸਰਕਾਰ ਆਪੀ ਕਰੂਗੀ 10 ਲੱਖ ਦੇ ਥਲੇ ਥਲੇ ਸਾਡਾ ਸਾਰਾ ਖਸਾਬ ਦਾ ਹਜੇ ਤੱਕ ਦੇਸ਼ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਜੀਵਨ ਬੀਮਾ ਲਾਗੂ ਨਹੀਂ ਹੋਇਆ ਹੈਲਥ ਨਾਲ रिलेटेड ਸਰਕਾਰੀ ਹਸਪਤਾਲ ਜਿਹੜੇ ਨੇ ਅਪਡੇਟ ਕੀਤੇ ਨੇ ਨਵੀਆਂ ਤੋਂ ਨਵੀਆਂ ਮਸ਼ੀਨਾਂ ਲਿਆਂਦੀਆਂ ਨੇ ਦਵਾਈਆਂ ਡਾਕਟਰਾਂ ਨੂੰ ਇਹ ਲਿਖਤਾ ਕਹਤਾ ਆਰਡਰ ਦੇਤੇ ਕਿ ਇੱਕ ਵੀ ਦਵਾਈ ਤੁਸੀਂ ਬਾਹਰੋਂ ਨਹੀਂ ਲਿਖੋਗੇ ਉਕੇ ਹਸਪਤਾਲ ਤੋਂ ਬਾਹਰੋਂ ਲਿਆ ਜਿਉਂ ਹੀ ਮਰੀਜ਼ ਬਾਹਰ ਜਾਂਦਾ ਹੈ ਉਥੇ ਲੁੱਟਿਆ ਜਾਂਦਾ ਉਹ ਜੇ ਕੋਈ ਦਵਾਈ ਬਾਹਰੋਂ ਮੰਗਾਉਣੀ ਹੀ ਪੈ ਰਹੀ ਹੈ ਡਾਕਟਰ ਆਪ ਲੈ ਕੇ ਆਊਗਾ ਜੀ ਮਰੀਜ਼ ਨੂੰ ਨਹੀਂ ਭੇਜੂਗਾ ਤੇ ਸਾਨੂੰ ਦੱਸੂਗਾ ਕਿ ਆ ਦਵਾਈ ਹੈ ਨਹੀਂ ਅਸੀਂ ਉਹ ਦਵਾਈ ਅਗਲੇ ਦਿਨ ਉਥੇ ਹਸਪਤਾਲ 'ਚ ਅਵੇਲੇਬਲ ਕਰਾ ਦਾਂਗੇ ਉਹ ਦਵਾਈ ਹਸਪਤਾਲ 'ਚ ਮਿਲੂਗੀ ਕਿਉਂਕਿ ਮੈਨੂੰ ਇਹ ਗੱਲਾਂ ਦਾ ਪਤਾ ਹੈ ਜੀ ਅਸੀਂ ਆਪ ਭੁਗਤ ਭੋਗੀ ਰਹੇ ਹਾਂ ਅਸੀਂ ਪਿੰਡੇ ਤੇ ਹੰਡਾਈਆਂ ਨੇ ਇਹ ਗੱਲਾਂ ਇਹਨਾਂ 'ਚੋਂ ਨਹੀਂ ਇਹਨਾਂ ਨੂੰ ਪਤਾ ਹੋਣਾ ਜਿਨ੍ਹਾਂ ਦੇ ਸੋਨੇ ਦੀਆਂ ਟੂਟੀਆਂ ਹੋਣ ਉਹਨਾਂ ਨੂੰ ਕੀ ਪਤਾ ਹੈ ਪਾਣੀ ਦੇ ਪਾਣੀ ਦੀ ਵੈਲਿਊ ਕੀ ਹੁੰਦੀ ਹੈ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਹੁਣ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਜੋ ਨਹਿਰ ਹੀ ਆਉਂਦੀ ਮੋਗਾ ਦੇਖਿਆ ਹੀ ਨਹੀਂ ਕਦੇ ਉਹਨਾਂ ਨੇ ਜਿਸ ਤਨ ਲੱਗੇ ਸੋ ਤਾਂ ਜਾਣੇ ਗਰੀਬੀ ਕਦੇ ਹੰਡਾਈਆਂ ਨਹੀਂ ਆਮ ਲੋਕਾਂ 'ਚ ਕਦੇ ਰਹੇ ਨਹੀਂ ਬਾਰੀ ਆਊਗੀ ਸਾਡੀ ਬਾਰੀ ਆਊ ਸਾਡੀ ਬਾਰੀ ਆ ਆ ਲੈਣ ਦੋ ਅਸੀਂ ਭਵੰਤਮਾਨ ਨੂੰ ਐ ਕਰਾਂਗੇ ਦੀ ਚੀਕਾਂ ਪਾਵਾਂਗੇ ਆ ਮੁੱਦਾ ਰਹਿ ਗਿਆ ਇਹਨਾਂ ਕੋਲੇ ਬਸ ਬਾਰੀ ਆਊਗੀ ਐ ਪੰਜਾਬ ਨੂੰ ਪਤਾ ਨਹੀਂ ਕੱਸੀ ਦਾ ਪਾਣੀ ਸਮਝ ਰੱਖਿਆ ਸਾਡੀ ਬਾਰੀ ਆਊਗੀ ਇਹਨੇ ਵਜ ਕਿੰਨੇ ਮਿੰਟ ਤੇ ਪੰਜਾਬ ਨੂੰ ਪਤਾ ਨਹੀਂ ਟਰੱਕ ਸਮਝ ਰੱਖਿਆ ਵੀ ਮੈਂ ਕਈ ਵਾਰੀ ਟਰੱਕ ਫੜਾਉਂਦਾ ਹੁੰਦਾ ਕਨੇਕਟਰ ਨੂੰ ਕਲੀਨਰ ਨੂੰ ਡਰਾਈਵਰ ਚੱਲ ਖਾਲੀ ਜਾ ਜੱਤ 200 ਕਿਲੋਮੀਟਰ ਚਲਾ ਕੇ ਦੇਖ ਲੈ ਐ ਸਮਝ ਰੱਖਿਆ ਪੰਜਾਬ ਨੇ ਸਾਡੀ ਬਾਰੀ ਆਊਗੀ ਸਾਡੀ ਬਾਰੀ ਆਊਗੀ ਉਸ ਕੋਈ ਮੁੱਦਾ ਨਹੀਂ ਕੋਈ ਪਲੈਨਿੰਗ ਨਹੀਂ ਵੀ ਕੀ ਕਰਾਂਗੇ ਬਸ 27 ਜੀ ਸਾਡੀ ਵਾਰੀ ਆ ਲੈਣ ਦਿਓ ਤੁਸੀਂ ਦੇਖਿਓ ਸੀ ਭਗਵੰਤ ਮਾਨ ਦੀਆਂ ਚੀਕਾਂ ਪੈਣ ਲੈ ਯਾਰ ਮੈਂ ਮਾੜਾ ਕੀ ਕਰਤਾ ਪੰਜਾਬ ਦਾ ਯਾਰ ਅਸੀਂ ਤਾਂ ਹੈ ਹੀ ਨਹੀਂ ਸੀ ਤੁਹਾਨੂੰ ਇਹੋ ਜਿਹਾ ਕੁਝ ਕਰਨ ਦੀ ਲੋੜ ਹੀ ਨਹੀਂ ਪੈਣੀ ਸੀ ਤੁਸੀਂ ਚੱਜਦੇ ਨਿਕਲੇ ਹੁੰਦੇ ਭਾਈ ਅਸੀਂ ਤਾਂ ਹੈ ਹੀ ਨਹੀਂ ਸੀ ਮੈਂ ਤਾਂ ਕਲਾਕਾਰ ਸੀ ਆ ਟੀਪੀਡੀ ਕਾਲਜ ਉਤਰਿਆ ਹੈਲੀਕਾਪਟਰ ਉਤਰਿਆ ਸਭ ਤੋਂ ਪਹਿਲਾ ਜ਼ਿੰਦਗੀ 'ਚ ਸਭ ਤੋਂ ਪਹਿਲਾ ਅਵਾਰਡ ਟੀਪੀਡੀ ਕਾਲਜ ਮਾਲਵਾਕ ਤੇ ਮੈਂ ਜਿਹੜਾ ਹੈਗਾ ਉੱਥੇ ਜਿੱਤੇ ਸੀ ਜੀ ਛੋਟੀ ਇੱਕ ਮੋਮਬੱਤੀ ਜੀ ਦਾ ਸਟੈਂਡ ਜਿੱਤਿਆ ਸੀ ਨਾਲੇ ਇਹ ਵੀ ਮੈਂ ਉੱਥੇ ਪਿਆ ਮੇਰੇ ਕੋਲੇ ਉਸ ਤੋਂ ਬਾਅਦ ਬਹੁਤ ਵੱਡੇ ਵੱਡੇ ਟਰੋਫੀਆਂ ਜਿੱਤ ਲਈਆਂ ਪਰ ਜਿਹੜਾ ਪਹਿਲੀ ਵਾਰ ਜਿੱਤਿਆ ਉਹਦਾ ਉਹਨੂੰ ਦੇਖਣ ਦਾ ਚਾ ਉਹਦੇ ਨਾਲ ਯਾਦਾਂ ਜਿਹੜੀਆਂ ਜੁੜ ਜਾਂਦੀਆਂ ਉਹਦਾ ਉਹ ਨਜ਼ਾਰਾ ਹੀ ਹੋਰ ਜੇ ਮੈਨੂੰ ਪਤਾ ਹੁੰਦਾ ਜੇ ਇੱਥੇ ਤਿੰਨ ਟੀਪੀੜੀ ਗੱਲ ਚ ਮੈਂ ਲਈ ਆਉਂਦਾ ਜੋ ਦਿਖਾਉਂਦਾ ਤੁਹਾਨੂੰ ਮੈਂ ਆਹ ਚਾ ਆਹ ਛੋਟੇ ਛੋਟੇ ਚਾਵਾਂ ਚੋਂ ਨਿਕਲੇ ਹੋਏ ਆਂ ਜੀ ਆਹ ਰਿਸ਼ਤੇਦਾਰੀਆਂ ਨੇ ਆ ਕਰਾੜ ਵਾਲੇ ਆ ਢਿੱਲਮਾ ਤੂਰਕੋਟ ਬਾਦਰਾ ਭੈਣੀ ਸਪਾਲਾਂ ਆ ਨਾਲ ਪਿੰਡ ਨੇ ਆਪਣੇ ਸਾਰੇ ਰਿਸ਼ਤੇਦਾਰੀਆਂ ਸਾਡੇ ਆਪਾਂ ਹੀ ਪੱਕੋ ਜੀਆਂ ਜਿਹੜੇ ਸਾਡੇ ਪਿੰਡ ਦੁੱਖ ਨੇ ਉਹੀ ਤੁਹਾਡੇ ਨੇ ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਪਠੋਰੇ ਨੂੰ ਸਾਰੇ ਦੁੱਖ ਉਹੀ ਨੇ ਸুইস ਕਰਕੇ ਆਈ ਕੁਛ ਖਰੀਦ ਰੱਖੇ ਨੇ ਫੇਸਬੁੱਕ ਦੇ ਵਿਦਵਾਨ ਜੇ ਖਰੀਦ ਰੱਖੇ ਨੇ ਕੁਛ ਪੈਸੇ ਪੂਸੇ ਦੇ ਰੱਖੇ ਨੇ ਜੋ ਲੋਕ ਦਾ ਤੜਕੀ ਗੋਲਾਂ ਕੱਢਣ ਉਹ ਇੱਕ ਉਹ ਕਹਿ ਗਿਆ ਉਹ ਤਾਂ ਜਮੇ ਹੀ ਉਹਨਾਂ ਦੇ ਹੀ ਐ ਨਾਮ ਰਤਨ ਐ ਕਮ ਰਤਨ ਵਾਲੇ ਹੈ ਨਹੀਂ ਮੁਰਕੀ ਵਰਕੀ ਪਾਈ ਹੋਈ ਉਹਨਾਂ ਨੇ ਉਹ ਕਹਿੰਦਾ ਜੀ ਟੈਂਟ ਜਿਹੜਾ ਦਿੱਲੀ ਤੋਂ ਆਇਆ ਐ ਲੈ ਕੁਰਸੀਆਂ ਦਿੱਲੀ ਤੋਂ ਆਈਆਂ ਨੇ ਮੈਂ ਕੱਲ ਪੁੱਛਿਆ ਕੁਰਸੀਆਂ ਲਾਉਣ ਵਾਲਿਆਂ ਨੂੰ ਲੈ ਕਿੱਥੇ ਫਿਰਦੇ ਨੇ ਪੰਜਾਬ ਦੇ ਮੁੱਦੇ ਪਾਲਦੇ ਉਹ ਅੱਜ ਕੱਲ ਬਹੁਤ سارے ਕੰਮ ਹੈ ਜene ਬੇਸ ਪੰਜਾਬ ਚ ਹੈ ਕੰਮ ਸਾਰੇ ਨਾਰਥ ਇੰਡੀਆ ਚ ਹੈ ਗੁਰਦਾਸ ਮਾਨ ਨਾਲ ਠੁਕਰਾਰ ਸਾਉਂਡ ਆਉਂਦੀ ਹੈ ਦਿੱਲੀ ਤੋਂ ਆਫੇ ਗੁਰਦਾਸ ਮਾਨ ਗਾਉਣੋਂ ਹਟ ਜੇ ਆਗਰੇ ਦਾ ਪੇਠਾ ਆਪਣੇ ਕਹਿੰਦੇ ਨੇ ਆਗਰੇ ਦਾ ਪੇਠਾ ਫਿਰ ਆਗਰੇ ਤੋਂ ਪੇਠਾ ਹੁੰਦਾ ਉਹ ਬੰਦ ਕਰ ਦਈਏ ਨਾਗਪੁਰ ਤੋਂ ਸੰਤਰੇ ਆਉਂਦੇ ਨੇ ਇਹ ਮੁੱਦੇ ਨੇ ਪੰਜਾਬ ਦੇ ਅੱਛਾ ਕਹਿੰਦੇ ਸਾਡੇ ਪਿੰਡ ਦੇ ਕੋਲ ਕਾਲ ਚਰਾ ਨਹੀਂ ਗਏ ਸਾਡੇ ਪਿੰਡ ਦੇ ਕੋਲ ਹੀ ਹੈ ਪਿੰਡੇ ਦੇ ਪਾਸੇ ਨਾਲ ਹੀ ਫਿਰ ਤੁਹਾਡੇ ਪਿੰਡ ਦੇ ਕੋਲੇ ਬਾਦਲ ਪਿੰਡ ਵੀ ਹੈ ਉਧਰ ਵੀ ਦੇਖ ਲੈ ਜਿਹਨਾਂ ਨੇ ਬੁਰਕੀ ਪਾਈ ਹੋਈ ਹੈ ਕਾਹਨੂੰ ਬੁਲਾਉਣੇ ਮੈਥੋਂ ਉਹਨਾਂ ਦੇ ਘਰ ਮੂਰੇ ਬਾਦਲਾਂ ਦੇ ਘਰ ਮੂਰੇ ਜਿਹੜੀਆਂ ਖਜੂਰਾਂ ਲੱਗੀਆਂ ਉਹ ਦੁਬਈ ਤੋਂ ਆਈਆਂ ਹੋਈਆਂ ਨੇ ਜਿਹੜੇ ਜਿਹੜੇ ਜੜਾ ਸੰਗ ਮਰ ਮਰ ਲੱਗਿਆ ਇਟਲੀ ਗਿਆ ਸੀ ਆਪਣੀ ਘਰ ਵਾਲੀ ਨਾਲ ਸੁਖਵੀਰ ਬਾਦਲ ਉਹ ਸੰਗ ਮਰ ਮਰ ਇਟਲੀ ਤੋਂ ਲਿਆਂਦਾ ਹੋਇਆ ਜਿਹੜਾ ਮਾਰਬਲ ਤੇ ਜਿਹੜੇ ਭੇਡੂ ਨੇ ਪਾਕਿਸਤਾਨ ਤੋਂ ਆਏ ਹੋਏ ਨੇ ਤੇ ਰਾਜ ਮਾਤਾ ਦਾ ਇਲਾਜ ਨਿਊਯਾਰਕ ਤੋਂ ਹੋਇਆ ਸੀ ਬੰਬੇ ਤੋਂ ਬੁਲਾ ਕੇ ਦੀਪਕਾ ਪੋਦਕਨ ਪਦ ਕੋ ਨੂੰ 7 ਕਰੋੜ ਰੁਪਏ ਬੱਬਰ ਕੱਪ ਚ 5 ਮਿੰਟ ਦਾ ਬਠਿੰਡੀ ਦਿੱਤਾ ਸੀ ਹਜੇ ਸੁਖਬੀਰ ਸਰਾਮਾ ਹੋਰ ਹੀ ਫਿਰਦੇ ਨੇ ਸਾਨੂੰ ਪੈਸੇ ਤਾਂ ਦੇ ਦੋ ਕਬੱਡੀ ਵਾਲੇ ਉਹਨਾਂ ਨੂੰ ਮਿਲੇ ਨਹੀਂ ਹਜੇ ਉਹ ਨਹੀਂ ਦਿਖਦੇ ਜਿਨ੍ਹਾਂ ਨੇ ਤਖਤ ਧਾਤੇ ਟੈਂਕਾਂ ਨਾਲ ਹਜ਼ਾਰਾਂ ਲੱਖਾਂ ਬੇਕਸੂਰ ਲੋਕਾਂ ਦੀਆਂ ਜਾਨਾਂ ਲੈ ਲਈਆਂ ਚਿੱਟੇ ਨਾਲ ਸਿਰਿੰਜਾਂ ਨਾਲ ਉਹ ਨਹੀਂ ਦਿਖਦੇ ਉਹ ਵਧੀਆ ਨੇ ਉਹ ਚੰਗੇ ਨੇ ਭਗਵਾਨ ਤਮਾਨ ਮਾੜਾ ਹੋ ਗਿਆ ਬਸ ਕਿਉਂਕਿ ਆਮ ਕਰਾਂ ਦੇ ਜਵਾਕਾਂ ਨੂੰ ਨਹੀਂ ਚਰਦੇ ਆਮ ਕਰਨ ਦੇ ਜਵਾਕ ਆ ਕੇ ਇੱਥੇ ਸਾਡੀਆਂ ਕੁਰਸੀਆਂ ਤੇ ਬਹਿ ਗਏ ਇੱਥੇ ਸਾਡੇ 3 ਪੁੱਤ ਬੈੰਦੇ ਹੁੰਦੇ ਚਲੋ ਜਿਹੜਾ ਬੋਲਦਾ ਉਹਨੂੰ ਪੈਸੇ ਪਾ ਦੋ ਉਹ ਤੋਂ ਬੁਲਵਾ ਲਓ ਗਲਤ ਨਾਲ ਤਾਂ ਸੁਮਾ ਕਈ ਦਿਨਾਂ ਦਾ ਮੈਂ ਕਹਿੰਦਾ ਕਾਨੂੰ ਬੋਲਣਾ ਕਾਨੂੰ ਯਾਰ ਪਰ ਇਹ ਸਭ ਤੋਂ ਵੱਡੇ ਪੰਜਾਬ ਦੇ ਦੁਖੀ ਇਹ ਸਾਬਤ ਹੋਣਗੇ ਵੀ ਤੁਸੀਂ ਉਸ ਵੇਲੇ ਕੀ ਬੋਲ ਰਹੇ ਸੀ ਜਿਸ ਵੇਲੇ ਪੰਜਾਬ ਲੀ ਤੇ ਚੜ ਰਿਹਾ ਸੀ ਤੁਸੀਂ ਲੀ ਤੋਂ ਲਾਉਣ ਦੀ ਕੋਸ਼ਿਸ਼ਾਂ ਕਰ ਰਹੇ ਸੀ ਤੁਸੀਂ ਬੇੜੀ ਚ ਪੱਟੇ ਪਾ ਰਹੇ ਸੀ ਜਿਸ ਵਿੱਚ ਪੰਜਾਬ ਪੱਤਣ ਤੇ ਲੱਗਣ ਦੀ ਕੋਸ਼ਿਸ਼ ਕਰ ਰਿਹਾ ਸੀ। ਆ ਪੰਜ ਸੱਤ ਤਾਂ ਹੈਗਾ ਹੀ ਨੇ ਮੈਂ ਜ਼ਿਆਦਾ ਸੁਣਦਾ ਨਹੀਂਗਾ ਮਨ ਤਾਂ ਕੋਈ ਕੋਲ ਕੋਈ ਨਾ ਭੇਜ ਦਿੰਦਾ ਮੈਂ ਕੋਈ ਗੱਲ ਨਹੀਂ। ਆਹ ਜੀ ਹਾਥੀ ਰੇਕ ਨਾਲ ਗੱਲ ਕਰਨ ਲੱਗ ਜੇ ਤਾਂ ਫਿਰ ਉਥੀ ਰਹਿ ਜੇ। ਇੱਕੋ ਗਲੀ ਚ ਉਹ ਤੁਰਿਆ ਜਾਂਦਾ ਰਹਿੰਦਾ ਹੈ ਬਾਕੀ ਆਪ ਦਾ ਆਪ ਦੀ ਉਹਨਾਂ ਦੀ ਹੱਦ ਹੁੰਦੀ ਹੈ ਉਹ ਮੁੜ ਜਾਂਦੇ ਨੇ ਕਿਉਂਕਿ ਉਹਨਾਂ ਨੂੰ ਡਰ ਹੁੰਦਾ ਵੀ ਕਿਤੇ ਪਰਲੇਗ ਦੇ ਏਰੀਆ ਚ ਚਲੇ ਗਏ ਉਹ ਫਾੜ ਦੇਣਗੇ। ਸুইস ਕਰਕੇ ਬਿਲਕੁਲ ਤੁਹਾਡੀ ਆਪਣੀ ਸਰਕਾਰ ਹੈ ਤੁਹਾਡੇ ਆਪਣੇ ਜਵਾਕ ਨੇ ਗਲਤੀਆਂ ਸਾਥੋਂ ਵੀ ਹੋਈਆਂ ਹੋਣਗੀਆਂ 16 ਗਲਾਂ ਸੰਪੂਰਨ ਕੋਈ ਵੀ ਨਹੀਂ ਹੈਗਾ ਪਰ ਗਲਤੀ ਕਰਕੇ ਬੰਦਾ ਸੁਧਾਰ ਲੇ ਤਾਂ ਉਹਨੂੰ ਵਧੀਆ ਮੰਨਿਆ ਜਾਂਦਾ ਹੈ ਇੱਕ ਗਲਤੀ ਕਰਕੇ ਦੂਜੀ ਕਰੇ ਤੀਜੀ ਕਰੇ ਫਿਰ ਫਿਰ ਉਹ ਬੇਵਕੂਫੀ ਜਾਂ ਪਾਗਲਪਨ ਤੱਕ ਚਲੀ ਜਾਂਦੀ ਸਮਨ ਨੂੰ ਚੰਗਾ ਲੱਗਿਆ ਅਜ ਰਾਮਪੁਰੇ ਫੂਲ ਚ ਆਏ ਆ ਕੁਝ ਮੰਗਾ ਨੇ ਲੋਕਲ ਵੀ ਮੰਗਾ ਨੇ ਕੋਈ ਰੀਸਟਰੀਆਂ ਬੰਦ ਹੋਈਆਂ ਕੋਈ ਪੁਰਾਣੇ ਰਾਜੇ ਮਹਾਰਾਜੇ ਮਿਲਦਾ 763 ਨੰਬਰ ਕੋਈ ਨਾ ਮੈਂ ਉਹਦੇ ਬਾਰੇ ਵੀ ਮੈਂ ਅਫਸਰਾਂ ਨਾਲ ਮੀਟਿੰਗ ਰੱਖੀ ਹੈ ਕੱਲ ਨੂੰ ਤੇ ਕਿਉਂਕਿ ਜਿਹੜੇ ਹੱਕ ਨੇ ਆ ਪੁਲਿਸ ਵਾਲੇ ਨੂੰ ਕਹੀ ਹੈ ਪਰ ਆਹ ਮੂੰਹ ਕਰਕੇ ਇਧਰੋਂ ਵਾਹ ਖੜ ਜਾ ਇਧਰੋਂ ਕੌਣ ਆਉਂਦਾ ਤੂੰ ਮੇਰੇ ਵੱਲ ਦੇਖਣਾ ਬਚਾਰਿਆਂ ਨੂੰ ਆਤ ਤਾਂ ਪਈਆਂ ਹੋਈਆਂ ਹਨਾ ਪਹਿਲਾਂ ਇਹਦੋਂ ਜੁੱਤੀਆਂ ਆਉਂਦੀਆਂ ਰਹੀਆਂ ਨਾ ਉਹਨਾਂ ਨੂੰ ਇਹ ਵਿਚਾਰਾਂ ਦੀਆਂ ਡਿਊਟੀਆਂ ਆ ਲਾਉਂਦੇ ਨੇ ਪਰ ਉਹਨਾਂ ਨੂੰ ਮੂੰਹ ਕਰ ਲਈ ਜਿਹੜਾ ਕੋਈ ਪੈਰ ਤੇ ਖੁਰਕ ਵੀ ਕਰਦਾ ਵਾ ਸਾਨੂੰ ਬਾੜ ਲਓ ਵੀ ਜੁੱਤੀ ਨਾ ਲਾਉਂਦਾ ਹੋਵੇ ਕਿਤੇ ਉਹ ਜਿਵੇਂ ਕਾਂ ਨੇ ਕਾਂ ਆਪਣੇ ਬੱਚੇ ਨੂੰ ਦੱਸਣ ਲੱਗ ਗਿਆ ਕਾਂ ਆਪਣੇ ਬੱਚੇ ਨੂੰ ਸਮਝਾਉਣ ਲੱਗ ਗਿਆ ਕਹਿੰਦਾ ਪੁੱਤ ਜਿਹੜਾ ਇਨਸਾਨ ਹੈ ਬਹੁਤ ਖਤਰਨਾਕ ਹੈ ਇਹ ਇਹ ਜਦੋਂ ਤੁਰਿਆ ਜਾਂਦਾ ਹੋਵੇ ਨਾ ਜਦੋਂ ਥੋੜਾ ਜਿਹਾ ਥੱਲੇ ਨੂੰ ਝੁਕੇ ਉਹਦੀ ਉੱਡ ਜੀ ਕਿਉਂਕਿ ਰੋੜਾ ਚੱਕਦਾ ਹੁੰਦਾ ਹੈ ਉਹ ਕਹਾਂ ਦਾ ਬੱਚਾ ਕਹਿੰਦਾ ਜੇ ਪਹਿਲਾਂ ਪਹਿਲੀ ਉਹਦੇ ਕੋਲ ਜੇਬ ਚ ਹੋਵੇ ਫੇਰ ਬਸ ਕਹਿੰਦਾ ਫੇਰ ਤੈਨੂੰ ਕੋਈ ਖਤਰਾ ਨਹੀਂ ਫਿਰ ਤੈਨੂੰ ਦੱਸਣ ਦੀ ਲੋੜ ਨਹੀਂ ਹੈਗੀ ਤੂੰ ਸਭ ਕੁਝ ਜਾਣਦਾ ਹੀ ਹੈ ਫਿਰ ਜਿਉਂਦੇ ਬਸਦੇ ਰਹੋ ਆਪਾਂ ਤਾਂ ਪੰਜਾਬੀ ਤਾਂ ਹੱਸਣ ਵਾਸਤੇ ਸੱਥਾਂ ਬਹਿ ਕੇ ਠਾਕੇ ਲਾਉਣ ਵਾਸਤੇ ਮਸ਼ਹੂਰ ਸੀ ਇਹਨਾਂ ਨੇ ਸਾਨੂੰ ਚਿੰਤਾ ਦੀ ਚਿਖਾ ਦੇ ਵਿੱਚ ਚਿੰਤਾ ਚਿੰਤਾ ਚਿਖਾ ਸਮਾਨ ਪਾਣੀ ਚ ਲਿਖਿਆ 33 ਸਾਲ ਦੇ ਜਵਾਨਾਂ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ ਚਿੰਤਾ ਫਿਕਰ ਖਾ ਕੇ ਕੀ ਕਰਾਂਗੇ 55000 ਸਰਕਾਰੀ ਨੌਕਰੀ ਦੇ ਕੇ ਤੁਹਾਡੇ ਸਾਹਮਣੇ ਖੜਾ 55000 ਬਿਨਾਂ ਕਿਸੇ ਰਿਸ਼ਵਤ ਤੋਂ ਬਿਨਾਂ ਕਿਸੇ ਸਪਾਰਸ਼ ਤੋਂ ਇੱਕ ਵੀ ਬੰਦਾ ਦੱਸ ਦੇ ਵੀ 1 ਰੁਪਿਆ ਲੱਗਿਆ ਹੋਵੇ ਤੇ ਇਹਨਾਂ ਦੇ ਟੈਚੀ ਐਂ ਦੱਸ ਦਿੰਦੇ ਸੀ ਕਹਿੰਦੇ ਮੈਡਮ ਵੀ 10 ਲੱਖ ਚੋਂ ਮੈਨੂੰ 1 ਲੱਖ ਘੱਟ ਲੱਗਦਾ ਗਿਣਦੀ ਵੀ ਨਹੀਂ ਸੀ ਇੰਨਾ ਤੱਕੇ ਅਰਬਾ ਸੀ ਓ ਜੋ ਇੱਕ ਟੈਚੀ ਇਧਰ ਦੇ ਤਾਂ ਆਉਣ ਆਏ ਬੋਲਣ ਲੱਗੇ ਬਸ ਗੱਲ ਨਹੀਂ ਬਾਤ ਨਹੀਂ ਟੈਚੀ ਚੱਲਦੇ ਨੇ ਉੱਥੇ ਨਹੀਂ ਬੰਡੇ ਖੜਾ ਵੇਲੇ ਉਹ ਸਰਪੰਚ ਕੋਲਾ ਆਇਆ ਇਧਰ ਸਰਪੰਚ ਆ ਚੱਕ ਇੰਨੇ ਬਾਅਦ ਚ ਗੱਡੀ ਚ ਸਰਪੰਚ ਨੂੰ ਬਿਠਾ ਲਓ ਲਿਆ ਵੀ ਸਰਪੰਚ ਵਾਪਸ ਦੇ ਉਹ ਐ ਚੱਲੀ ਗਿਆ ਪਹਿਲੀ ਦੱਸਿਆ ਹੁੰਦਾ ਸੀ ਉਹ ਲਾਲਚੀ ਪੱਗੜਾ ਸਰਪੰਚ ਖੜਾ ਉਹਨੂੰ ਫੜਾ ਦੇ ਜੀ ਉਹਦੇ ਨਾਲ ਸਾਡ ਗੱਲ ਹੋਈ ਹੋਈ ਆ ਬਾਅਦ ਚ ਗੱਡੀ ਚ ਮੇਜੂਗਾ ਉਹ ਹੋਰ ਇੰਨੇ ਗੱਥੇ ਕਿਤੇ ਆਪਦੇ ਬੰਡੇ ਆ ਦੱਸੋ ਮੈਨੂੰ ਸੁੱਖ ਬਿਲਾਸ ਵਾਲੇ ਖਾਤੇ ਚ ਪੈਸਾ ਕੱਢਿਆ ਕੋਈ ਡੱਬਲੀ ਟਰਾਂਸਪੋਰਟ ਵਾਲੇ ਖਾਤੇ ਚੋਂ ਕੋਈ ਪੈਸਾ ਕੱਢਿਆ ਜਿੰਨੇ ਇਹਨਾਂ ਦਾ ਬਿਜ਼ਨਸ ਚੱਲਦੇ ਆ ਉਹਨਾਂ ਚੋਂ ਕੋਈ ਪੈਸਾ ਕੱਢ ਕੇ ਦਿਖਾਵੇ ਸਾਬ ਸਾਰਾ ਗੋਲਕਾ ਦਾ ਪੈਸਾ ਉਧਰੋਂ ਲੈ ਕੇ ਉਸੇ ਦਿਨ ਹੀ ਕਹਿੰਦਾ ਮੈਂ ਤੇਲ ਦੇਉ ਡੀਜ਼ਲ ਤੇਲ ਵੰਡੂਗਾ ਉਸੇ ਦਿਨ ਫਿਰ ਸ਼੍ਰੋਮਣੀ ਕਬੜੀ ਕਹਿੰਦੀ ਤੇਲ ਇੰਨਾ ਤੇਲ ਕਢਾ ਲਓ ਐਨੇ ਤੇਲ ਦੇ ਪਰਚੇ ਬਣਾਓ ਸਾਡੇ ਹੀ ਸਿਰ ਸਾਡੀਆਂ ਹੀ ਜੁੱਤੀਆਂ ਯਾਰ ਮੈਂ ਤੁਹਾਨੂੰ ਪਹਿਲਾਂ ਕਹਿੰਦਾ ਤਾਂ ਰਹਿਆ ਵੀ ਪੈਸੇ ਵੰਡਣ ਆਉਣਗੇ ਲੈ ਲਿਓ ਕਈ ਤਾਂ ਤੁਸੀਂ ਨੋਟ ਵੀ ਪਛਾਣ ਲਓਗੇ ਉਹੀ ਨੋਟ ਆ ਓਏ ਖੁੰਜੇ ਤੇ ਹਲਦੀ ਜੀ ਲੱਗੀ ਹੋਈ ਹੈ ਜਿਹੜੇ ਦਰਬਾਰ ਸਾਹਿਬ ਟੇਕ ਕੇ ਆਏ ਸੀ ਸੰਗਰਾਂਦ ਵਾਲੇ ਦੇ ਨਾਲ ਉਹੀ ਨੇ ਕਿਤੇ ਆਪਦੇ ਇਹਨਾਂ ਦੀਆਂ ਜੇਬਾਂ ਬਨਵੇ ਨੇ ਉਹਦੇ ਪੈਸੇ ਜਾ ਸਕਦੇ ਨੇ ਨਿਕਲਦੇ ਨਹੀਂ ਹੈਗੇ ਮੁਰਗੀ ਜਿੰਨੀ ਮੋਟੀ ਹੋ ਜਾਂਦੀ ਹੈ ਅੰਡਾ ਉਹਨੇ ਛੋਟਾ ਹੁੰਦਾ ਜਾਂਦਾ ਹੈ ਕਿਉਂਕਿ ਖਰਾਕ ਆਪ ਖਾਣ ਲੱਗ ਜਾਂਦਾ ਸਰੀਰ ਉਹਦਾ ਸੋ ਇਹਨਾਂ ਦੇ ਜਿਹੜੇ ਚੂਚੇ ਪਾਲੇ ਹੋਏ ਨੇ ਉਹਨਾਂ ਤੋਂ ਵੀ ਬਚਿਓ ਬੜਾ ਗੁੰਮਰਾਹ ਕਹਨ ਪ੍ਰਚਾਰ ਕਰਦੇ ਆ ਬਾਕੀ ਨਾ ਕੁਰਸੀ ਦਾ ਚਾਹ ਪਹਿਲਾਂ ਸੀ ਨਾ ਹੋਣਾ ਸਾਢੇ 17 ਸਾਲ ਦੇ ਨੂੰ ਉਹ ਕੁਰਸੀ ਦਿੱਤੀ ਸੀ ਜਿਹੜੀ ਸਾਰੀ ਦੁਨੀਆ ਦੇ ਦਿਲਾਂ 'ਚ ਰਹਿੰਦੀ ਹੈ ਭਗਵੰਤ ਮਾਨ ਬਣਾਤਾ ਸੀ ਸਾਢੇ 17 ਸਾਲ ਦਾ ਉਦੋਂ ਵੱਡਾ ਤਾਂ ਬਾਣੀ ਨਹੀਂ ਸਕਦਾ ਮੈਂ ਮੁੱਖ ਮੰਤਰੀ ਦਾ ਫਿਰ ਵੀ ਇੱਕ ਪੰਜਾਬ ਦਾ ਇੱਕ ਪੰਜਾਬ ਦਾ ਦਾਇਰਾ ਹੈ ਭਗਵੰਤ ਮਾਨ ਦਾ ਸਾਰੀ ਦੁਨੀਆ ਦੇ ਪੰਜਾਬੀਆਂ ਦਾ ਪੈਸੇ ਕਮਾਉਣੇ ਹੁਣ ਦੂਦਰੋ ਜਿੰਨੇ ਮਰਜ਼ੀ ਕਮਾਈ ਜਾਂਦੇ ਮੈਂ ਕਹਿੰਦਾ ਕੋਈ ਫੇਰ ਕਲਾਕਾਰ ਸੀ ਵੇ ਇਧਰ ਫੇਲ ਹੋ ਗਿਆ ਉਧਰ ਆ ਗਿਆ ਮੈਸੇ ਕਮਾਉਣ ਨੂੰ ਉਧਰ ਕਵਾ ਲੈਂਦੇ ਜੀ ਮੈਂ ਤਾਂ ਇਹ ਕਹਿਣਾ ਕਿ ਪ੍ਰਮਾਤਮਾ ਨੇ ਇੰਨਾ ਕੁਝ ਦਿੱਤਾ ਲੋਕਾਂ ਨੇ ਇੰਨਾ ਕੁਝ ਦਿੱਤਾ ਪੰਜਾਬ ਦੇ ਲੋਕਾਂ ਨੇ ਤੇ ਮੈਂ ਲੋਕਾਂ ਲਈ ਕੀ ਵਾਪਸ ਕੀਤਾ ਇਹ ਮੇਰਾ ਟੀਚਾ ਹੈ ਮੈਨੂੰ ਕੋਈ ਮੁੱਖ ਮੰਤਰੀ ਦੁੱਖ ਮੰਤਰੀ ਮੈਨੂੰ ਕੋਈ ਇਦਾਂ ਦਾ ਹੋਣੀ ਉਹ ਉਹਨਾਂ ਨੂੰ ਹੋਊਗਾ ਜਿਨ੍ਹਾਂ ਦੀ ਵਾਰੀਆਂ ਨਹੀਂ ਆਈਆਂ ਵਾਰੀ ਆਊਗੀ ਸਾਡੀ ਵਾਰੀ ਆਊਗੀ ਘੋਡੀਆਂ ਵਾਰੀਆਂ ਤੋਂ ਦੁਖੀ ਹੋ ਕੇ ਤਾਂ ਸਾਨੂੰ ਲਿਆਂਦਾ ਲੋਕਾਂ ਨੇ ਔਕਾਜੀ ਤਜਰਬਾ ਨਹੀਂ ਕਹਾਂ ਕਹਿੰਦੇ ਮੈਂ ਕਿ ਤਜਰਬੇਕਾਰਾਂ ਤਾਂ ਦੁਖੀ ਨੇ ਜਿਹੜੇ ਤਜਰਬੇ ਤੁਸੀਂ ਕੀਤੇ ਨੇ ਸਾਡੇ ਤੇ ਕਿਸੇ ਨੇ ਚਿੱਟੇ ਦਾ ਤਜਰਬਾ ਕਰ ਲਿਆ ਕਿਸੇ ਨੇ ਟੋਲ ਟੈਕਸ ਲਾਤੇ ਕਿਸੇ ਨੇ ਢਾਬਿਆਂ ਟੂਬਿਆਂ ਦਾ ਤਜਰਬਾ ਕਰ ਲਿਆ ਸੂ ਤਜਰਬੇ ਹੀ ਕਰਦੇ ਆਏ ਨੇ ਹੁਣ ਤੱਕ ਆਪਣੇ ਤੇ ਸਾਡੇ ਬੱਚੇ ਬਾਹਰਲੇ ਮੁਲਕਾਂ ਨੂੰ ਭੱਜਣ ਲੱਗ ਗਏ ਹੁਣ ਕਿਤੇ ਥੋੜੀ ਜਿਹੀ ਠੱਲ ਪਈ ਐ ਹੁਣ ਕਾਲਜਾਂ ਤੇ ਯੂਨੀਵਰਸਿਟੀਆਂ ਚ ਦਾਖਲੇ ਵਧੇ ਨੇ ਬੱਚਿਆਂ ਨੂੰ ਇੱਥੇ ਪੜਾਈਏ ਇੱਥੇ ਰੱਖੀਏ ਆਪਣੇ ਵਧੀਆ-ਵਧੀਆ ਦਿਮਾਗ ਉੱਧਰ ਜਾ ਰਹੇ ਨੇ ਉੱਥੇ ਜਾ ਕੇ ਵੀ ਤੇਹਾੜੀਆਂ ਕਰਦੇ ਆ ਇੱਥੇ ਵਧੀਆ ਨੌਕਰੀਆਂ ਕਰ ਲਈਏ ਕੰਮਕਾਰ ਸਿੱਖਣ ਦਾ ਸਕਿੱਲ ਡਿਵੈਲਪਮੈਂਟ ਦਾ ਜ਼ਮਾਨਾ ਐ ਸਕਿੱਲ ਸਿਖਾਈਏ ਉਹਨਾਂ ਨੂੰ ਕੋਈ ਮਹਾਰਤ ਕਲਾ ਸਿਖਾਈਏ ਪ੍ਰਮਾਤਮਾ ਨੇ ਕੋਈ ਬੰਦਾ ਖਾਲੀ ਨਹੀਂ ਭੇਜਿਆ ਕੋਈ ਨਾ ਕੋਈ ਕਲਾ ਦਿੱਤੀ ਐ ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਅੱਜ ਸਪੈਸ਼ਲੀ ਥੋੜਾ ਜਿਹਾ ਲੇਟ ਹੋ ਗਿਆ ਮੈਂ ਪਰ ਮੈਂ ਕਹਿਆ ਸੀ ਮੇਰੇ ਦੁਗਾਟਨ ਦੀ ਫੇਡ ਨਾ ਕਰਿਓ ਚਲਾ ਦਿਓ ਫੁੱਲ ਨੂੰ ਤੇ ਹੁਣ ਵੀ ਆਪਾਂ ਫੁੱਲ ਰੋਕੇ ਖੜਿਆ ਵੈਸੇ ਤੇ ਛੇਤੀ ਖਤਮ ਕਰਕੇ ਲੋਕਾਂ ਨੂੰ ਪਟਿਆਲੇ ਤੋਂ ਨਾ ਆਪਾਂ ਮੰਡੀ ਤੱਕ ਦਾ ਸਫਰ ਜਿਹੜਾ ਸ਼ਾਰਟ ਕਰੀਏ ਬਾਕੀ মিডিਆ ਵਾਲੇ ਸਾਡੇ ਵੀਰ ਖੜੇ ਨੇ ਸਾਰੇ ਦੋਸਤ ਮਿੱਤਰ ਨੇ ਬਠਿੰਡਾ ਵਾਲੇ ਰਾਮਪੁਰੇ ਫੂਲ ਵਾਲੇ ਪੁੱਚੋ ਵਾਲੇ ਬਹੁਤ-ਬਹੁਤ ਤੁਹਾਡਾ ਧੰਨਵਾਦ ਹੈ ਬਸ ਜਿਸ ਤਰ੍ਹਾਂ ਦਾ ਪਿਆਰ ਤੁਸੀਂ ਦੇ ਜਣਾ ਆਉਣ ਵਾਲੇ ਦਿਨਾਂ ਚ ਹੋਰ ਬਹੁਤ ਸਾਰੇ ਵੱਡੇ-ਵੱਡੇ ਐਲਾਨ ਤੇ ਨਾਲ ਇੰਪਲੀਮੈਂਟੇਸ਼ਨ ਇਕੱਲੇ ਐਲਾਨ ਨਹੀਂ ਆਉਂਦੀ ਹੈ ਨਾ ਬਿਜਲੀ ਫਿਰ ਦਿਨੇ ਮੋਟਰਾਂ ਵਾਲੀ ਦਿਨੇ ਆਉਂਦੀ ਹੈ ਨਾ ਜਦੋਂ ਮੈਂ ਕਿਹਾ ਸੀ ਇਹ ਗੱਲ ਅਜੋ 3 ਸਾਲ ਪਹਿਲਾਂ ਤਾਂ ਮਜ਼ਾਕ ੜਾਉਂਦੇ ਸੀ ਮੈਂ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੇਾਂਗੇ ਲੱਗਣ ਕਿਵੇਂ ਹੋ ਜੂਗਾ ਆਉਂਦਾ ਨਾ ਬਿਜਲੀ ਵੀ ਹੁੰਦੀ ਆ ਨਾਲ ਕੱਸੀ ਦਾ ਪਾਣੀ ਵੀ ਆਉਂਦਾ ਬੱਲਵ ਜੀ ਜਗਦਾ ਹੁੰਦਾ ਮੈਨੂੰ ਵੀਡੀਓ ਆਈਆਂ ਬਹੁਤ ਕਹਿੰਦੇ ਮੋਟਰ ਨਹੀਂ ਚਲਾਉਂਦੇ ਕਹਿੰਦੇ ਆ ਆਈ ਜਾਂਦਾ ਦائیں ਦਾ ਪੈਂਦਾ ਕਹਿੰਦੇ ਪਾਣੀ ਫਿਰ ਉਹੀ ਖੰਬੇ ਨੇ ਉਹੀ ਤਾਰਾਂ ਨੇ ਜੀ ਹੁਣ ਕਿਵੇਂ ਆਉਂਦੀ ਐ ਆਪਾਂ ਥਰਮਲ ਪਲਾਂਟ ਵੀ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ ਕੋਲੇ ਦੀ ਖਾਨ ਚਲਾ ਲਈ ਉੱਥੇ 27 27 ਦਿਨ ਦਾ ਕੋਲਾ ਪਿਆ ਐ ਪਹਿਲਾਂ ਆਪਾਂ ਖਬਰਾਂ ਸੁਣਦੇ ਹੁੰਦੇ ਸੀ ਆ ਪੱਤਰਕਾਰ ਖੜੇ ਨੇ ਇਹੀ ਖਬਰਾਂ ਲਾਉਂਦੇ ਹੁੰਦੇ ਸੀ ਪੰਜਾਬ 'ਚ ਛਾ ਸਕਦਾ ਹਨੇਰਾ ਲਹਿਰੇ ਮਹਾਪਤਾਲੇ ਥਰਮਲ ਪਲਾਂਟ 'ਚ ਬਚਿਆ ਸਿਰਫ ਡੇਢ ਦਿਨ ਦਾ ਕੋਲਾ ਆਪਾਂ ਨੂੰ ਐਲਾ ਸੀ ਉਹ ਕੀ ਕਰੀਏ ਹੁਣ ਮੋਮਬਤੀਆਂ ਮੋਮਬਤੀਆਂ ਦਾ ਪ੍ਰਬੰਧ ਕਰੀਏ ਜਨਰੇਟਰਾਂ ਦਾ ਪ੍ਰਬੰਧ ਕਰੀਏ ਹੁਣ ਤਾਂ ਨਹੀਂ ਕਿਤੇ ਖਬਰ ਆਈ ਇਦਾਂ ਦੀ 27 27 ਦਿਨ ਦਾ ਕੋਲਾ ਪਿਆ ਸਾਰੇ ਥਰਮਲ ਪਲਾਂਟਾਂ 'ਚ 27 27 ਦਿਨ ਦਾ ਸਾਨੂੰ ਕੋਲੇ ਦੀ ਖਾਨ ਰੋਕਣੀ ਪੈਂਦੀ ਹੈ ਵੀ ਹਜੇ ਨਾਲ ਲਿਆਓ 2-4 ਦਿਨ ਗੱਡੀਆਂ ਰੋਕ ਲਓ ਹਜੇ ਕੋਲਾ ਪਿਆ ਪਿਆ ਇਹ ਨੀਤਾਂ ਨੂੰ ਮਰਾਦਾ ਨਹੀਂ ਤੁਸੀਂ ਚੰਗੇ ਲੋਕ ਹੋ ਤੁਸੀਂ ਦੇਸ਼ ਭਗਤ ਬੰਦੇ ਹੋ ਤੁਸੀਂ ਪੰਜਾਬ ਨੂੰ ਸੱਚੇ ਦਿਲੋਂ ਪਿਆਰ ਕਰਨ ਵਾਲੇ ਲੋਕ ਹੋ ਤੁਸੀਂ ਟੈਕਸ ਵੀ ਦਿੰਦੇ ਹੋ ਤੇ ਕਿਸੇ ਦਾ ਹੱਕ ਵੀ ਨਹੀਂ ਮਾਰਦੇ ਇਹ ਟੈਕਸ ਵੀ ਨਹੀਂ ਦਿੰਦੇ ਹੱਕ ਵੀ ਖਾਂਦੇ ਕਹਿੰਦੇ ਕਿ ਕਿਸਾਨ ਆ ਜੀ ਅਸੀਂ ਮੈਂ ਕਹਾਂ ਯਾਰ ਸੁਖਵੀਰ ਸਿਆ ਇਹ ਹੀ ਦੱਸਦੇ ਯਾਰ ਵੀ ਕਿਸਾਨੀ ਚੋਂ ਖੇਤੀ ਚੋਂ ਬੱਸਾਂ ਕਿਵੇਂ ਬਣ ਜਾਂਦੀਆਂ ਨੇ ਚਲ ਤੁਹਾਡੀਆਂ 4-500 ਬਣ ਗਈਆਂ ਸਾਡੀਆਂ 5-10 ਮਹੀਨੀ ਹੀ ਬਣ ਜਾਣਗੀਆਂ ਜੇ ਜ਼ਮੀਨ ਘੱਟਾ ਸਾਡੇ ਕੋਲੇ ਸਾਨੂੰ ਦੱਸ ਤਾਂ ਦੇ ਕਿੱਥੇ ਵੇਚੀ ਦੀ ਹੁੰਦੀ ਹੈ ਇਹ ਜਿੱਦਾਂ ਬੱਸਾਂ ਬਣ ਜਾਂਦੀਆਂ ਹੁੰਦੀਆਂ ਨੇ ਸਾਡਾ ਤਾਂ ਖਰਚਾ ਨਹੀਂ ਪੂਰਾ ਹੁੰਦਾ ਦੁਬਾਰਾ ਇੱਕ ਧੀ ਦਾ ਕਰਜ਼ਾ ਨਹੀਂ ਲੈਂਦਾ ساری ਉਮਰ ਕਬੀਲਦਾਰੀ ਚ ਹੀ ਵੱਢ ਜਾਂਦੇ ਵਿੱਚ ਹੀ ਪੈਸੇ ਸਾਨੂੰ ਵੀ ਦੱਸ ਦੇ ਭਰਾਵਾ ਵੀ ਹੋਟਲ ਕਿਵੇਂ ਬਣ ਜਾਂਦੇ ਨੇ ਖੇਤੀ ਚੋਂ ਇਤੋਂ ਸਭ ਤੋਂ ਸਿੱਧੇ ਪਤਾ ਲੱਗਦਾ ਅਗੇ ਰਾਜ ਨਹੀਂ ਸੇਵਾ ਕਿਹੜੀ ਸੇਵਾ ਕਮਾਲ ਦੀ ਸੇਵਾ ਕੀਤੀ ਹੈ ਜੀ ਚਿੱਟੇ ਦੀ ਸੇਵਾ ਇਹਨਾਂ ਨੇ ਕੀਤੀ ਉਹ ਸੇਵਾ ਚ ਵੱਡੇ ਵੱਡੇ ਹੋਟਲ ਵੱਡੇ ਵੱਡੇ ਢਾਬੇ ਵੱਡੇ ਵੱਡੇ ਬਸਾਂ ਵੱਡੇ ਵੱਡੇ ਉਹ ਪਹਾੜਾਂ ਚ ਉਧਰ ਅਮਰੀਕੇ ਕੈਨੇਡਾ ਸਭ ਬੜਾ ਬੜਾ ਕੁਝ ਬਣ ਗਿਆ ਸੇਵਾ ਬਹੁਤ ਜ਼ਿਆਦਾ ਕੀਤੀ ਨੇ ਦਿਲੋਂ ਕੀਤੀ ਹੈ ਸੇਵਾ ਮਾਤਾ ਦੇ ਭੋਗ ਤੇ ਮੁਖਸਰ ਦੇ ਦਰਬਾਰ ਸਾਹਿਬ ਚੋਂ ਲੰਗਰ ਲਿਆ ਕੇ ਖਵਾਇਆ ਸੇਵਾ ਕਰਨਗੇ ਗਰੀਬ ਤੋਂ ਗਰੀਬ ਵੀ ਗੁਰਦੁਆਰੇ ਨੂੰ ਪੱਖਾ ਦਾਨ ਕਰ ਦਿੰਦਾ ਆ ਉਹਦੇ ਬਾਪੂ ਦੇ ਭੋਗ ਤੇ ਉਹ ਵੀ ਨਹੀਂ ਸਰਿਆ ਸੇਮ ਨਿਚੋੜ ਕੇ ਖਾ ਗਏ ਪੰਜਾਬ ਨੂੰ ਕਦੇ ਜੋਕਾਂ ਸੇਵਾ ਕਰਦੀ ਦੇਖੀ ਨੇ ਜੋਕਾਂ ਤਾਂ ਖੂਨ ਹੀ ਪੀਣਾ ਹੁੰਦਾ ਬਸ ਕੱਲਾ ਚਿਚੜੀਆਂ ਸੇਵਾ ਕਰਦੀਆਂ ਦੇਖੀਆਂ ਕਦੇ ਸੁੱਕ ਬਸਾਉਣੀ ਪਛਾਉਣੀ ਪੈਂਦੀ ਥੱਲੇ ਵੀ ਯਾਰ ਚਿਚੜੀਆਂ ਯਾਰ ਬਹੁਤਾਂ ਕਰਦੀਆਂ ਮੈਂ ਸਾਂ ਬਲਾਈ ਜੋ ਇਲਜ਼ਾਮ ਜੋ ਮਰਜੀ ਬੋਲੀ ਜੋ ਸੌ ਝੂਠ ਦਾ ਸੱਚ ਬਣਾ ਲਾਂਗੇ ਬੋਲੀ ਜੋ ਪਰ ਲੋਕਾਂ ਨੂੰ ਸਾਰਾ ਪਤਾ ਹੈ ਜੀ ਪਬਲਿਕ ਸਭ ਜਾਣਦੀ ਹੈ ਜੇ ਤੁਹਾਨੂੰ ਲੱਗਿਆ ਕਿ ਯਾਰ ਸੱਚੇ ਦਿਲੋਂ ਬੋਲਦਾ ਭਗਵੰਤ ਮਾਨ ਸੱਚੇ ਦਿਲੋਂ ਪੰਜਾਬ ਦੇ ਹੱਕਾਂ ਚ ਲੋਕਾਂ ਦੇ ਹੱਕਾਂ ਵਾਸਤੇ ਲੱਗਿਆ ਤਾਂ ਇੱਕ ਵਾਰੀ ਤਾੜੀਆਂ ਮਾਰ ਕੇ ਸਾਡੇ ਸਾਰਿਆਂ ਨੂੰ ਟੀਮ ਦਾ ਹੌਸਲਾ ਬੁਧਾ ਦਿਓ ਜਿੰਦਾਬਾਦ ਜਿੰਦਾਬਾਦ ਭਗਵੰਤ ਸਿੰਘ ਮਾਨ ਜਿੰਦਾਬਾਦ ਬਹੁਤ ਬਹੁਤ ਧੰਨਵਾਦ ਤੁਹਾਡਾ ਕਦੇ ਵੱਡੇ ਗਰਾਉਂਡ ਦੇ ਵਿੱਚ ਰੱਖ ਕੇ ਖੁੱਲੀਆਂ ਗੱਲਾਂ ਕਰਾਂਗੇ ਇਹ ਤਾਂ ਹਜੇ ਟਰੇਲਰ ਜਿਹਾ ਹੀ ਐ ਹੋਇ ਤਾਂ ਬਹੁਤ ਕੁਝ ਪਲਾਨ ਇਹ ਕੋਲ ਤਾਂ ਸਮਾਨ ਹੀ ਵਾਲਾ ਪੈਣ ਆਦਾ ਤਾਂ ਇਹ ਤਾਂ ਢਰਦੇ ਨੇ ਇੱਕ ਗੱਲ ਮੈਨੂੰ ਥੋੜੀ ਜੀ ਸਕੂਨ ਵੀ ਦਿੰਦੀ ਐ ਕਈ ਵਾਰੀ ਮੇਰੇ ਕੋਲ ਵੀਡੀਓ ਆ ਜਾਂਦੀਆਂ ਨੇ ਫੋਨ 'ਚ ਜਿਹੜੇ ਮਰਜੀ ਲੀਡਰ ਮੂਰੇ ਮਲੂਕੇ ਮੂਰੇ ਕਾਂਗੜ ਮੂਰੇ ਪੱਠੜ ਮੂਰੇ ਪੂੰਦੜ ਮੂਰੇ ਢਿੰਦਸੇ ਮੂਰੇ ਬਾਦਲ ਮੂਰੇ ਚੰਦੂ ਮਾਰੇ ਮੂਰੇ ਜੇ ਆਪਣਾ ਕੈਪਟਨ ਮੂਰੇ ਜੁੜੇ ਵੀ ਹੈਗੇ ਜਿੰਨੇ ਇਹਨੇ ਮੂਰੇ ਮਾਈਕ ਕਰਕੇ ਮੇਰਾ ਨਾਮ ਲੈ ਦੋ। ਇਹ ਭਗਵਾਨ ਤੁਮਾ ਨੇ ਨਾ ਮੈਂ ਤੁਹਾਨੂੰ ਕੀ ਕਹਣਾ ਯਾਰ ਤੂੰ ਡਰਦੇ ਕਿਉਂ ਮੈਥੋਂ ਉਹ ਨਾ ਯਾਰ ਉਹਦੀ ਗੱਲ ਨਾ ਕਰ ਉਹ ਬੰਦਾ ਭੜਦਾ ਫਿਰਦਾ ਯਾਰ ਲੈ ਦੱਸੋ ਯਾਰ ਜਿਗਰਾ ਚਾਹੀਦਾ ਮਜੀਠੀਏ ਵਰਗੇ ਨੂੰ ਹੱਥ ਪਾਉਣ ਵਾਸਤੇ ਜਿਗਰਾ ਚਾਹੀਦਾ بڑے ਫੋਨ ਆਏ ਸਾਨੂੰ ਕਹਿੰਦੇ ਤੂੰ ਨਾ ਪੰਗੇ ਲਓ ਬਈ ਯਾਰ ਇਹ ਵੱਡੇ ਨੇ ਆਏ ਨੇ ਮੈਂ ਕਿਹਾ ਵੱਡੇ ਨੇ ਵੱਡੇ ਹੋਣਗੇ ਘਰੇ ਹੋਣਗੇ ਕਾਨੂੰਨ ਤੋਂ ਵੱਡੇ ਨਹੀਂ ਹੈਗੇ ਜਿੱਦ ਦੇ ਸਾਰਾ ਕੁਝ ਮਿਲ ਗਿਆ ਜੋ ਨਾਬੇ ਜਾ ਕੇ ਕਰੇ ਦਰਸ਼ਨ ਉਹਦੇ ਹੁਣ ਕਹਿੰਦੇ ਆ ਕਿ ਮੈਨੂੰ ਆਹ ਦਿਓ ਬੈਰ ਕੱਟ ਦਿਓ ਮੈਂ ਕਿਹਾ ਕੀ ਗੱਲ ਜਮਰੋਦ ਦਾ ਕਿੱਲਾ ਜਿੱਤ ਕੇ ਆਇਆ ਬੈਰ ਕੱਟ ਦਈਏ ਤੇ ਲੋਕਾਂ ਨੇ ਧੀਆਂ ਪੁੱਤਾਂ ਨੂੰ ਮਾਰ ਕੇ ਆਏ 70 ਪਿਛਾ ਕੇ ਆਏ ਚੁੱਟੇ ਰੰਗ ਦੇ ਲਾਲ ਬੱਤੀ ਵਾਲੀਆਂ ਗੱਡੀਆਂ ਚਿੱਟਾ ਜਾਂਦਾ ਸੀ ਤੇ ਪੁਲਿਸ ਨੂੰ ਨਾਕੇ ਤੇ ਮੋਬਾਈਲਸ ਜਾਂਦੀ ਸੀ ਇੰਨੇ ਨੰਬਰ ਗੱਡੀਆਂ ਰੋਕਣੀ ਨਹੀਂ ਮਾਲ ਜਾ ਰਿਹਾ ਸਮਾਨ ਜਾ ਰਿਹਾ ਕਮਾਲ ਆ ਯਾਰ ਨਸਲ ਕੁਸ਼ੀਆਂ ਦੇ ਕੇਸ ਚੱਲਨੇ ਚਾਹੀਦੇ ਨਸਲ ਕੁਸ਼ੀਆਂ ਦੇ ਇਹਨਾਂ ਤੇ ਪਰਿਵਾਰਾਂ ਦੇ ਪਰਿਵਾਰ ਖਤਮ ਕਰਕੇ ਰੱਖਤੇ ਨੇ ਇਹਨਾਂ ਨੇ ਜੇੜੇ ਚ ਮੈਨੂੰ ਆ ਦੇ ਉਹ ਖਾਣ ਨੂੰ ਆਸਰਾਣਾ ਦੇ ਉਹ ਦੇ ਲੈ ਦੱਸ ਭੂਆ ਦੇ ਪਿੰਡਾਂ ਆ ਉਹਦਾ ਭਰੋ ਹੀ ਮਿਲੂ ਜਿਹੜਾ ਭਾਈ ਉਥੇ ਵਾਕਿਆਂ ਨੂੰ ਮਿਲਦਾ ਆ ਸਾਰੇ ਹੀ ਲੱਗ ਗਏ ਉਹਦੇ ਨਾਲ ਉਹਦੇ ਹੱਕ ਚ ਕੈਪਟਨ ਮਰਿੰਦਰ ਉਹਦੇ ਹੱਕ ਚ ਬੋਲਿਆ ਚੰਨੀ ਉਹਦੇ ਹੱਕ 'ਚ ਬਿੱਟੂ ਉਹਦੇ ਹੱਕ 'ਚ ਖੈਰਾ ਉਹਦੇ ਹੱਕ 'ਚ ਸਾਰੀ ਚੰਨੀ ਨੂੰ ਜਦੋਂ ਲੋਕਾਂ ਨੇ ਕਿਹਾ ਕਹਿੰਦੇ ਗਲਤ ਬੋਲੀ ਜਾਣਾ ਓਏ ਤੈਹੀਂ ਤੈਹੀਂ ਵੀ ਕੀਤਾ ਸੀ ਅੱਛਾ ਕਹਿੰਦਾ ਆਪਾਂ ਮਾफी ਮੰਗ ਲੈਣਾ ਕਹਿੰਦਾ ਮੈਂ ਕਿਹਾ ਕਿਤੇ ਪਰਗੜ ਫੜ ਲਿਆ ਜੀ ਲੈ ਹੱਥ ਆ ਯਾਰ ਮੁਕਰਨਾ ਵੀ ਨਹੀਂ ਆਉਂਦਾ ਕੈਪਟਨ ਮਨਿੰਦਰ ਕਹਿੰਦਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ ਉਹ ਬਾਜਵਾ ਲਾਲ ਪੱਗ ਬਨ ਕੇ ਬਾਬਾ ਬਕਾਲਾ ਸਾਹਿਬ ਰਖੜਪੁੰਨੇ ਦੇ ਮੇਲੇ ਤੇ ਕਹਾਂ ਸੀ ਅਗਲੇ ਸਾਲ ਸਾਡੀ ਸਰਕਾਰ ਬਣਨੀ ਜੇ ਇਹਦੇ ਪਾ ਕੇ ਰੱਸਾ ਸੀਆਈਏ ਤਰਨ ਤਾਰ ਨਾਲ ਤਕੜੀਸ ਕੇ ਲੈ ਕੇ ਜਾਵਾਂਗੇ ਮਜੀਠੀਂ ਲੈ ਤੇ ਉਹ ਹੀ ਕਹਾਂ ਸੀ ਕਹਿੰਦੇ ਮਨੁੱਖੀ ਅਧਿਕਾਰਾਂ ਦੀ ਲੰਗੜ ਹੈ ਮੈਂ ਕਿਹਾ ਚ ਇਹ ਹੀ ਮਨੁੱਖ ਰਹਿ ਗਏ ਇਸ ਤਾਂ ਡੰਗਰੀਆਂ ਸਾਡਾ ਕੋਈ ਅਧਿਕਾਰ ਨਹੀਂ ਇਹੀ ਰਹਿ ਗਏ ਮਨੁੱਖ ਬਸ ਇਕੱਲੇ ਫਿਰ ਕਰਨਾ ਕਰੋ ਤੁਸੀਂ ਇਹ ਪੋਸਟਰ ਪੋਸਟਰ ਜੇ ਜਾ ਜਿਹੜੇ ਇਹਨਾਂ ਦੇ ਆ ਜਿਹੜੇ ਫਿਰ ਦੇ ਨੇ YouTube Facebook ਜਿਹੜੇ ਇਹਨਾਂ ਦੇ ਜਵਾਬ ਜਵਾਬ ਦੇ ਦਿਆ ਕਰੋ ਥੋੜਾ ਕੁ ਕੰਮ ਨਹੀਂ ਇੱਧਰ ਇੱਧਰੋਂ ਮੈਂ ਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਐ ਇਹਨਾਂ ਤੋਂ ਕਿਸੇ ਨੂੰ ਪਾਲਾ ਨਹੀਂ ਟੱਪਣ ਦਿੰਦਾ ਮੈਂ ਤੁਸੀਂ ਤੁਸੀਂ ਸਾਥ ਦੇ ਦਿਓ ਬਸ ਠੀਕ ਹੈ ਨਾ ਦੋਨੇ ਹੱਥੋਂ ਪਰਚਾ ਕੇ ਦੋ ਨਾਰੇ ਲਾ ਦਿਓ ਇਨਕਲਾਬ ਬੋਲੇ ਸੋਨਿਆਲ ਬਹੁਤ ਬਹੁਤ ਧੰਨਵਾਦ ਜਿਉਂਦੇ ਬਸ ਦੇ ਲੋ ਪਰਖੀਆਂ ਕਰੋ ਮਿਲਦੇ ਰਵਾਂਗੇ ਆਉਂਦਿਆ ਆਉਣ ਵਾਲੇ ਦਿਨਾਂ 'ਚ ਹੋਰ ਵੱਡੇ ਪ੍ਰੋਗਰਾਮ ਕਰਾਂਗੇ ਵੱਡੇ ਐਲਾਨ ਕਰਾਂਗੇ ਔਰ ਜ਼ਿੰਦਗੀ ਨੂੰ ਪਾਰਟੀ ਤੇ ਲੈ ਕੇ ਆਵਾਂਗੇ ਤਿਆਂ ਪੁੱਤਾਂ ਨੂੰ ਨੌਕਰੀਆਂ ਦੇਵਾਂਗੇ ਤੇ ਘਰਾਂ ਦੇ ਚੁੱਲ੍ਹੇ ਜਿਹੜੇ ਨੇ ਉਹਨਾਂ ਦੇ ਵਿੱਚ ਅੱਗਾਂ ਬੁਝਣ ਨਹੀਂ ਦੇਵਾਂਗੇ ਅੱਛਾ ਜੀ ਅੱਛਾ ਜਿਹੜਾ ਯੁੱਧ ਨਸ਼ਿਬਰੂਦ ਚੱਲ ਰਿਹਾ ਉਹ ਚ 20 ਪਿੰਡ ਰਾਮਪੁਰਾ ਫੂਲ ਦੇ ਹਲਕੇ ਦੇ ਜਿਹੜੇ ਨੇ ਉਹ ਬਿਲਕੁਲ ਪੰਚਾਇਤਾਂ ਨੇ ਮਤਾ ਪਾਸ ਕਰਕੇ ਦਿੱਤਾ ਕਿ ਸਾਡੇ ਪਿੰਡ ਜਿਹੜੇ ਅਸੀਂ ਆਪ ਰਾਖੀ ਕਰਾਂਗੇ ਪਿੰਡਾਂ ਦੇ ਪਹਿਰੇਦਾਰ ਬਣੋ ਪਿੰਡਾਂ ਦੇ ਚੌਕੀਦਾਰ ਬਣੋ ਕਿਸੇ ਨੇ ਬਾਹਰੋਂ ਆ ਕੇ ਆਪਣੀ ਰੱਖਿਆ ਨਹੀਂ ਕਰਨੀ ਆਪਣੀ ਰੱਖਿਆ ਆਪਾਂ ਨੂੰ ਆਪ ਕਰਨੀ ਪੈਂਦੀ ਹੈ ਸਿਆਣੇ ਕਹਿੰਦੇ ਆ ਰੋਇ ਬਿਨਾ ਤਾਂ ਮਾਂ ਪਿਣੀ ਦੁੱਧ ਪੀਉਂਦੀ ਆਪ ਮਰੇ ਬਿਨਾ ਕੋਈ ਸੁਰਗਾਂ ਨੂੰ ਨਹੀਂ ਜਾਂਦਾ ਵੀਰੇ ਇੱਥੇ ਸਾਰੀ ਦੁਨੀਆ ਆਪੋ ਤਾਪੀ ਪਈ ਹੋਈ ਆ ਪਰ ਆਪ ਦੀ ਰੱਖਿਆ ਆਪ ਕਰਾਂਗੇ ਤਾਂ ਆਪਣੀ ਕੌਮ ਜਿਹੜੀ ਹੈ ਜੁਝਾਰੂ ਕੌਮ ਹੈ ਮਿੱਟੀ ਬਹੁਤ ਗੁਰੂਆਂ ਪੀਰਾਂ ਦੀ ਫਕੀਰਾਂ ਦੀ ਸ਼ਹੀਦਾਂ ਦੀ ਧਰਤੀ ਹੈ